ਇਹਦੀ ਪੰਜਾਬ ਸਰਕਾਰ ਵੱਲੋਂ ਜਿਹੜਾ ਜੋਧ ਨਸ਼ਿਆਂ ਵਿਰੁੱਧ અભિયાન ਚਲਾਇਆ ਗਿਆ ਵਾ ਉਹਦੇ ਲੜੀ ਦੇ ਵਿੱਚ ਕੱਲ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਤੇ ਡੀਏਜੀ ਸਾਹਿਬ ਦੀਆਂ ਹਦਾਇਤਾਂ ਅਨਸਾਰ ਡੀਐਸਪੀ ਚੰਡਿਆਲਾ ਸਦਾਰ ਰਵਿੰਦਰ ਸਿੰਘ ਦੇ ਦਸ਼ਨ ਦਿਸ਼ਾ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ ਸੀ ਜਿਹਦੇ ਵਿੱਚ ਅਸੀਂ ਜਿਹੜੇ ਨਟੋਰੀਅਸ ਡਰੱਗ ਪੈਟਰਨਰ ਸੀਗੇ ਉਹ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 15 ਗ੍ਰਾਮ ਹੈਰੋਇਨ ਤੇ ਡਰੱਗ ਮੰਨੀ ਬਰਾਮਦ ਹੋਈ ਆ ਤੇ ਜਿੱਥੋਂ ਉਹ ਲੈ ਕੇ ਆਉਂਦੇ ਸੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਵਾ ਜਿਹੜਾ ਮੇਨ ਡਰੱਗ ਪੈਡਲਰ ਸੀਗਾ ਉਹਦੇ ਵਿੱਚ ਵਰਿੰਦਰ ਸਿੰਘ ਵਿੱਕੀ ਸੀ ਭੰਗਵਾ ਦਾ ਤੇ ਇੱਕ ਬਲਵਿੰਦਰ ਸਿੰਘ ਜਿਹੜਾ ਬਾ ਧੀਰੇ ਕੋਟ ਦਾ ਸੀਗਾ ਜਿੱਥੋਂ ਲੈ ਕੇ ਆਉਂਦਾ ਉਹ ਵੀ ਗ੍ਰਿਫਤਾਰ ਕਰ ਲਿਆ ਵਾ ਇੱਕ ਗੁਰਿੰਦਰਪਾਲ ਸਿੰਘ ਢੋਲੂ ਵਾਸੀ ਜਾਣੀਆਂ ਇਹ ਵੀ ਡਰੱਗ ਪੈਡਲਰ ਸੀਗਾ ਇਹ ਵੀ ਗ੍ਰਿਫਤਾਰ ਕੀਤਾ ਵਾ ਜਿਹਦੇ ਕਮਰੇ ਚੋਂ ਵੀ ਹਰਵਨ ਬਰਾਮਦ ਕੀਤੀ ਆ ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਜਿਹੜਾ ਗੁੰਡਾ ਟਾਈਪ ਸੀਗਾ ਤੇ ਵੱਖ-ਵੱਖ ਕ੍ਰਿਮੀਨਲ ਵਿਅਕਤੀਆਂ ਦੇ ਨਾਲ ਰਲ ਕੇ ਤੇ ਪੈਸੇ ਲੈ ਕੇ ਤੇ ਫੂਡ ਪੁਆਇੰਟਾਂ ਦੇ ਉੱਤੇ ਹਮਲਾ ਕਰਦਾ ਸੀਗਾ ਇਹਨੇ ਹੰਗਰੀ ਪੁਆਇੰਟ ਮਜੀਠੇ ਵੀ ਹਮਲਾ ਕਰਕੇ ਤੇ ਬਹੁਤ ਵੱਟ ਟੋਕ ਕੀਤੀ ਸੀ ਤੇ ਉਦੋਂ ਦਾ ਪਘੋੜਾ ਚੱਲਿਆ ਆ ਰਿਹਾ ਸੀ 1.5 ਸਾਲ ਤੋਂ ਉਹ ਗ੍ਰਿਫਤਾਰ ਕੀਤਾ ਵਾ ਛੰਡਿਆਲੇ ਹੰਗਰੀ ਪੁਆਇੰਟ ਤੇ ਵੀ ਇਹਨੇ ਹਮਲਾ ਕੀਤਾ ਸੀ ਵੱਟ ਟੋਕ ਕੀਤੀ ਸੀ ਉਹ ਵੀ ਕੇਸ ਦੇ ਵਿੱਚ ਦੀ ਗ੍ਰਿਫਤਾਰੀ ਬਾਕੀ ਸੀ ਤੇ ਕੱਲ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਵਾ ਜਿਹਦੀ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਪਾਈ ਗਈ ਆ ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਆਪਰੇਸ਼ਨ ਕਰਾਣ ਸਾਨੂੰ ਨਸ਼ਾ ਕਰਨ ਵਾਲੇ ਮਰੀਜ਼ ਮਿਲੇ ਸੀਗੇ ਉਹ ਚਾਰ ਮਰੀਜ਼ ਜਿਹੜੇ ਆ ਅਸੀਂ ਰੈਪਟਰ ਦਰਜ ਕਰਕੇ ਰੋਜ਼ ਨਾਲ ਦੇ ਵਿੱਚ ਰਜਿਸਟਰ ਦੇ ਵਿੱਚ ਰਜਿਸਟ੍ਰੇਸ਼ਨ ਕਰਕੇ ਤੇ ਜਿਹੜਾ ਸੁਆਮੀ ਵਿਵੇਕਾਨੰਦ ਹਸਪੀਟਲ ਆ ਸਰਕਾਰੀ ਉੱਥੇ ਉਹਨਾਂ ਨੂੰ ਨਸ਼ਾ ਸ਼ਡੌ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਵਾ ਕਿੰਨੇ ਪਹਿਲਾਂ ਵੀ ਕਿਉਂ ਕਰਦੇ ਅਗੇ ਬਿਲਕੁਲ ਜੀ ਜਿਹੜਾ ਵਰਿੰਦਰ ਸਿੰਘ ਵਿੱਕੀ ਅਤੇ ਨੌ ਮਕਦਮੇ ਆ ਜਿਹੜਾ ਪਲਵਿੰਦਰ ਸਿੰਘ ਇਹਦੇ ਤੇ ਚਾਰ ਮਕਦਮੇ ਆ ਜਿਹੜਾ ਗੁਰਿੰਦਰਪਾਲ ਸਿੰਘ ਆ ਇਹਦੇ ਤੇ ਸੱਤ ਮਕਦਮੇ ਆ ਤੇ ਜਿਹੜਾ ਹੈਗਾ ਵਾ ਸੰਨੀ ਸੂਜੀ ਵਾਸੀ ਭੰਗਵਾ ਇਹਦੇ ਤੇ ਵੀ ਚਾਰ ਮਕਰਨੇ ਆ ਜੀ ਸਾਰੇ ਮਕਰਨੇ ਜਿਹੜੇ ਮਕਰਨੇ ਜਿਹੜੇ ਡਗ ਪੈਟਰਨ ਆ ਇਹਨਾਂ ਤੇ ਸਾਰੇ ਨਸ਼ੇ ਦੇ ਆ ਤੇ ਜਿਹੜਾ ਇਹ ਨਟੋਰੀਅਸ ਕੁਲਦੀਪ ਸੂਜੀ ਫੜਿਆ ਵਾ ਇਹਦੇ ਖਿਲਾਫ ਵਾਡ ਟੱਕ ਦੇ ਤੇ ਲੜਾਈ ਝਗੜੇ ਦੇ